ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਜੀ 18 ਵਰ੍ਹਿਆਂ ਦੇ ਹੋ ਗਏ ਸਨ। ਉਹ ਬੇਬੇ ਨਾਨਕੀ ਕੋਲ ਰਹਿੰਦੇ ਸਨ। ਬੇਬੇ ਨਾਨਕੀ ਗੁਰੂ ਜੀ ਦੇ ਬ੍ਰਹਮ ਸਰੂਪ ਨੂੰ ਪਛਾਣਦੀ ਸੀ ਅਤੇ ਜਾਣਦੀ ਸੀ ਕਿ ਨੌਕਰੀ ਕਰਨ ਦੇ ਬਾਵਜੂਦ ਨਾਨਕ ਜੀ ਸਾਰਾ ਪੈਸਾ ਗਰੀਬਾਂ ਵਿੱਚ ਵੰਡ ਦਿੰਦੇ ਹਨ ਅਤੇ ਆਪਣੇ ਲਈ ਕੁਝ ਵੀ ਨਹੀਂ ਬਚਾਉਂਦੇ। ਇਸ ਲਈ ਬੇਬੇ ਨਾਨਕੀ ਨੇ ਗੁਰੂ ਜੀ ਦੇ ਵਿਆਹ ਬਾਰੇ ਸੋਚਿਆ। ਉਹਨਾਂ ਨੇ ਸੋਚਿਆ ਸ਼ਾਇਦ ਵਿਆਹ ਮਗਰੋਂ ਨਾਨਕ ਜੀ ਦੀ ਇਹ ਆਦਤ ਛੁੱਟ ਜਾਵੇ। ਇਸ ਖਾਤਰ ਉਹਨਾਂ ਨੇ ਨਾਨਕ ਜੀ ਤੋਂ ਵਿਆਹ ਬਾਰੇ ਪੁੱਛਿਆ ਤੇ ਗੁਰੂ ਜੀ ਨੇ ਹੱਸਦੇ ਹੋਏ ਹਾਂ ਕਰ ਦਿੱਤੀ। ਬੇਬੇ ਨਾਨਕੀ ਬਹੁਤ ਖੁਸ਼ ਹੋਈ। ਉਹਨਾਂ ਨੇ ਆਪਣੇ ਪਤੀ ਜੈ ਰਾਮ ਨਾਲ ਗੱਲ ਕੀਤੀ। ਜੈ ਰਾਮ ਇੱਕ ਕੁੜੀ ਨਾਨਕ ਜੀ ਲਈ ਪਹਿਲਾਂ ਹੀ ਪਸੰਦ ਕਰ ਚੁੱਕੇ ਸਨ। ਕੁੜੀ ਦਾ ਨਾਂ ਸੁਲੱਖਣੀ ਸੀ ਤੇ ਉਹ ਮੂਲ ਚੰਦ ਦੀ ਧੀ ਸਨ ਤੇ ਬਟਾਲਾ ਰਹਿੰਦੇ ਸਨ। ਥੋੜ੍ਹੇ ਦਿਨਾਂ ਵਿੱਚ ਰਿਸ਼ਤਾ ਪੱਕਾ ਹੋ ਗਿਆ। ਮਾਤਾ ਤ੍ਰਿਪਤਾ ਇਸ ਰਿਸ਼ਤੇ ਤੋਂ ਬਹੁਤ ਖੁਸ਼ ਹੋਈ। ਸਾਰੇ ਰਿਸ਼ਤੇਦਾਰ ਵਿਆਹ ਦੇ ਲਈ ਸੁਲਤਾਨਪੁਰ ਆ ਪੁੱਜੇ। ਵਿਆਹ ਦੀ ਤਰੀਕ 24 ਜੇਠ 1544 ਤੈਅ ਹੋ ਗਈ। ਨਿਯਤ ਸਮੇਂ ਤੇ ਬਾਰਾਤ ਬਟਾਲਾ ਪਹੁੰਚ ਗਈ। ਜਿਸ ਜਗ੍ਹਾ ਵਿਆਹ ਹੋਣਾ ਸੀ, ਉੱਥੇ ਇੱਕ ਕੱਚੀ ਕੰਧ ਸੀ। ਇੱਕ ਬਜ਼ੁਰਗ ਔਰਤ ਨੇ ਕਿਹਾ ਕਿ ਇੱਥੇ ਵਿਆਹ ਨਾ ਕਰੋ, ਕਿਉਂਕਿ ਇਹ ਕੰਧ ਕਿਸੇ ਵੇਲੇ ਵੀ ਢਹਿ ਸਕਦੀ ਹੈ। ਲੇਕਿਨ ਗੁਰੂ ਜੀ ਨੇ ਕਿਹਾ, ਤੁਸੀਂ ਫਿਕਰ ਨਾ ਕਰੋ, ਇਹ ਕੰਧ ਹਮੇਸ਼ਾ ਇਸੇ ਤਰ੍ਹਾਂ ਖੜ੍ਹੀ ਰਹੇਗੀ। ਉਹ ਕੰਧ ਅੱਜ ਵੀ ਬਟਾਲਾ ਵਿੱਚ ਮੌਜੂਦ ਹੈ। ਉਹ ਦਿਨ ਅੱਜ ਵੀ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।